ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਆ, ਨਵਾਂ ਹਾਣ ਵੀ ਆ, ਪੱਚੀ ਛੱਬੀ ਲੀਟਰ ਵਾਲੀ ਵੀ ਆ ਤੇ ਤੋਕੜ ਗੱਬਣ ਵੀ ਆ। ਇਧਰੋਂ ਸ਼ੁਰੂ ਕਰ ਲੈਨੇ। ਤਾਜੀ ਸੂਈ, ਪਹਿਲਾ ਸੂਆ, ਨਵਾਂ ਹਾਣ, ਹਫ਼ਤੇ ਦੀ ਸੂਈ। ਬਾਈ ਦਾ ਵੀ ਬੋਲਾ ਮੰਨ ਲਓ, ਦੁੱਧ ਮੰਨ ਲਓ ਵੀ ਦਸ ਲੀਟਰ ਹਾਜ਼ਰ ਆ। ਦੋ ਡੰਗ, ਤਿੰਨ ਡੰਗ, ਜਿੰਨਾ ਟਾਈਮ ਮਰਜ਼ੀ ਤਸੱਲੀ ਕਰ ਲਓ। ਮਗਰ ਆ ਗਿਆ ਵੱਛਾ, ਚੌਦਾਂ ਪੰਦਰਾਂ ਲੀਟਰ ਪਾ ਦੂ। ਪਹਿਲਾ ਸੂਆ, ਨਵਾਂ ਹਾਣ, ਚਾਰ ਹੀ ਥਣ, ਕੋਈ ਹੋਰ ਸ਼ਾਨ ਨਹੀਂ, ਫਿਕਸ ਜੇ ਹਵਾਨੇ ਦੀ ਆ। ਤੇ ਮੁੱਲ ਇਹਦਾ ਬਾਈ ਨੇ ਕਰਿਆ ਵੀ ਪੰਤਾਲੀ ਹਜ਼ਾਰ ਚ ਮਾਣ ਤਾਣ ਹੋ ਜਾਊਗਾ। ਬਾਈ ਦੀ ਆਸ ਹੈਗੀ ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ, ਬਾਕੀ ਤੁਸੀਂ ਆਪਦੇ ਸੇਵਾ ਤੇ ਸਮਝਣਾ, ਜੱਜਮੈਂਟ ਲਾ ਸਕਦੇ ਹੋ। ਤੋਕੜ ਗੱਭਣ ਚਾਰਾਂ ਮਹੀਨਿਆਂ ਤੋਂ ਉੱਪਰ, ਬਾਈ ਦਾ ਵੀ ਚਾਰਾਂ ਦੀ ਮੰਨ ਕੇ ਆ ਜਾਓ, ਉੱਤੇ ਹੀ ਆ ਵੈਸੇ ਤਾਂ ਗੱਭਣ, ਪਰ ਚੈੱਕ ਪਾਸ ਤੁਸੀਂ ਆਪਦਾ ਡਾਕਟਰ ਲੈ ਕੇ ਕਰਾ ਸਕਦੇ ਹੋ। ਸਿੰਗ ਜ਼ਰੂਰ ਹੈਗੀ ਆ। ਛੇ ਲੀਟਰ ਦੁੱਧ ਆ ਦੋਨਾਂ ਟਾਈਮਾਂ ਦਾ, ਦੋ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਜੀ ਕਰਦਾ ਤਸੱਲੀ ਕਰ ਸਕਦੇ ਹੋ। ਥਣ ਚਾਰ ਹੀ ਆ, ਕੋਈ ਫੋੜ ਛਾੜ ਨਹੀਂ, ਸੋਹਣਾ ਥਣ, ਕੱਲਾ ਕੱਲਾ ਗੈਪ ਤੇ ਨਿਖੜਵਾ। ਤੇ ਮੁੱਕ ਦੀ ਗੱਲ, ਜਾਤ ਕੁਆਲਿਟੀ ਬਰੀਡ ਬਹੁਤ ਆ। ਬਾਈ ਦਾ ਵੀ ਪੈਂਤੀ ਹਜ਼ਾਰ ਚ ਮਾਣ ਤਾਣ ਹੋ ਜਾਊਗਾ। ਇਧਰਲੇ ਪਾਸੇ ਦੋਸਤੋ, ਪੱਚੀ ਛੱਬੀ ਲੀਟਰ ਵਾਲੀ ਇਹ ਬਾਈ ਨੇ ਬੱਤੀ ਹਜ਼ਾਰ ਚ ਹੀ ਦੇ ਦੇਣੀ ਆ। ਬੱਤੀ ਹਜ਼ਾਰ ਚ ਕਿਉਂ ਦੇਣੀ ਆ? ਇਸ ਟਾਈਮ ਦੋਸਤੋ ਦੁੱਧ ਡਰਾਈ ਬਾਈ ਕਰ ਰਿਹਾ ਹੈਗਾ, ਡਰਾਈ ਚੱਲ ਰਹੀ ਆ। ਲਗਭਗ ਬਾਈ ਦਾ ਵੀ ਛੇ ਮਹੀਨੇ ਤੇ ਵੀਹ ਦਿਨਾਂ ਦੀ ਗੱਭਣ ਆ। ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ। ਜਿੱਦਣ ਗੱਭਣ ਹੋਊਗੀ ਉਦਣ ਬੱਤੀ ਹਜ਼ਾਰ ਦੀ ਕਿਹਨੇ ਦੇਣੀ ਆ। ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਥਣ ਵੈਸੇ ਪਾਸ ਕਰਾਉਂਦੀ ਆ। ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ, ਉੱਥੇ ਜਾ ਕੇ ਦੇਖ ਸਕਦੇ ਹੋ। ਪਿੰਡ ਬਾਈ ਦਾ ਹੈਗਾ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇੱਧਰਲੇ ਪਾਸੇ ਦੋਸਤੋ ਥਣ ਤੇ ਬਾਈ ਦਾ ਵੀ ਰੋਡ ਇਹਦੇ ਚੁੱਭ ਗਿਆ, ਉਹਦਾ ਟ੍ਰੀਟਮੈਂਟ ਚੱਲ ਰਿਹਾ ਵੀ ਜ਼ਖਮ ਹੈਗਾ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ। ਨੰਬਰ ਥੱਲੇ ਸਕਰੀਨ ਤੇ। ਧੰਨਵਾਦ।